ਉਧਰ ਗਗਨ ਬਾਈ ਹੋਣੀ ਆ, ਇਧਰਲੇ ਪਾਸੇ ਪਈ ਹੋਈ ਆ। ਬੱਲੇ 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 ਬੱਲੇ,
ਲਓ ਸਾਲਾਂ ਵੱਜਦੀਆਂ ਭੰਗੜੇ ਪੈਂਦੇ ਆ, ਆਹ ਸਾਲਾਂ ਵੱਜਦੀਆਂ ਭੰਗੜੇ ਪੈਂਦੇ ਆ।
ਹਾਂਜੀ
ਫੋਰ ਤੇ ਪਵਨਾ, ਆਹ ਫੋਰ ਦੀ ਖੇਡ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ ਬਾਈ ਤਾੜੀ।
ਉਧਰ ਉਧਰ
ਵੱਜਦੀਆਂ ਪੱਟਾਂ ਦੇ ਥਾਪੀਆਂ, ਦੀਪ ਦੀਪ ਸਾਫੂ ਵਾਲੀਆ।
ਭੈਣਾਂ ਦਾ ਵੀ ਸਤਿਕਾਰ ਕਰਾਂਗੇ ਜੋ ਜ਼ਿੰਮੇਵਾਰੀਆਂ ਨਿਭਾ ਰਹੀਆਂ। ਲਓ ਕਬੱਡੀ ਪਈ ਤੇ ਸੈਦੋਲਾ ਚੱਕ ਮੈਗ।
ਲਓ ਇਸ ਵੇਲੇ ਕਹਿੰਦੇ ਛੋਟਾ ਸਾਜੀ ਹੈ, ਇਸ ਵੇਲੇ ਸੇਖੇ ਵਾਲਾ ਛੋਟਾ ਸਾਜੀ ਮੇਰੇ ਮਿੱਤਰੋ, ਤੇ ਸਾਹਮਣੇ ਸਾਫੂ ਵਾਲੀਆ, ਸਾਫੂ ਵਾਲੀਆ ਕਰਦਾ ਕੋਸ਼ਿਸ਼, ਐਨ ਸਿਰੇ ਦਾ ਪ੍ਰਦਰਸ਼ਨ ਹੈ ਦੋਨੋਂ ਟੀਮਾਂ ਦੇ ਦਰਮਿਆਨ। ਮੁੰਡੇ ਸਾਫੂ ਵਾਲੀਏ ਵੀ ਸਿਰੇ ਦੀ ਟੀਮ ਲੈ ਕੇ ਆਏ ਆ। ਮੁੰਡੇ ਕਹਿੰਦੇ ਗੋਰੇ ਚੀਮੇ ਵਰਗੇ, ਕਮਲ ਬਾਈ ਹੁਣਾਂ ਦਾ ਪਿੰਡ ਹੈ, ਉਹ ਵੀ ਕਹਿੰਦੇ ਵੱਡਾ ਮੇਲਾ ਕਰਵਾਉਂਦੇ ਆ। ਬਹੁਤ ਬਹੁਤ ਧੰਨਵਾਦ ਹੈ। ਲਓ ਫੋੜ ਦੀ ਕਬੱਡੀ ਪੈਣ ਲੱਗੀ ਹੈ, ਵੇਖਦਾ ਵੀ ਹੁਣ ਚਾਰਾਂ ਦੇ ਵਿੱਚੋਂ ਉਹ ਕਹਿੰਦੇ ਪਵਨਾ ਕਰਦਾ ਕੋਸ਼ਿਸ਼, ਪਰ ਨੰਬਰ ਕਹਿੰਦੇ ਫੋਰ ਮੇਰੇ ਵੀਰੋ ਸਾਫੂ ਵਾਲੀ ਹੈ। ਆਪਣੀ ਟੀਮ ਦੇ ਲਈ ਲੱਖਾਂ ਦੇ ਅੰਕ ਦਾ ਵਾਧਾ ਕਰਦਾ ਹੋਇਆ ਸੇਖੇ ਵਾਲੇ ਕਾਕੇ ਦੀ ਕਬੱਡੀ ਪੈਣ ਲੱਗੀ ਹੈ।
ਲਓ ਸੇਖੇ ਵਾਲਾ ਕਹਿੰਦੇ ਕਾਕਾ ਕਬੱਡੀ ਪਾ ਰਿਹਾ ਕਿ ਜਾਂਦੀ ਜਾਂਦੀ ਯਾਦ ਆ ਗਈ ਹਰਜੀਤ ਬਰਾੜ ਦੀ, ਘਾਟ ਨਹੀਂ ਪੂਰੀ ਹੋਣੀ ਕੇਵਲ ਦੇ ਤਲਵਾਰ ਦੀ, ਯਾਰਾਂ ਵਿੱਚ ਮਸਾਲੇ ਸੇਕੇ ਵਰਗੇ ਯਾਰ ਦੀ, ਯਾਰਾਂ ਵਿੱਚ ਮਸਾਲੇ ਸੇਖੇ ਵਰਗੇ ਯਾਰ ਦੀ। ਤਾਂ ਸਾਹਮਣੇ ਕਬੱਡੀ ਪਈ ਹੋਈ ਆ ਇਹ ਕਾਕਾ ਮੇਰੇ ਮਿੱਤਰੋ, ਉਧਰ ਚਾਰੇ ਦੇ ਚਾਰੇ ਤਿਆਰ ਨੇ। ਧਾਵੀ ਦਾ ਬੋਲਿਆ ਧਾਵਾ ਨੇ ਜਾਫੀਆਂ ਨੇ ਠੱਲ ਪਾਉਣੀ ਮਿੱਤਰੋ, ਪਰ ਭਿੰਦਾ ਕੋੜ ਕੋੜ ਦਾ ਖੇਡੀ ਕਬੱਡੀ 'ਚ ਵਿਸਲ ਮਾਰ ਗਿਆ। ਨੰਬਰ ਕਾਕੇ ਦਾ, ਨੰਬਰ ਰੇਡਰ ਦਾ।
ਲਓ ਨੰਬਰ ਕਹਿੰਦੇ ਰੇਡਰ ਨੂੰ ਦਿੱਤਾ ਗਿਆ ਨੰਬਰ ਇਸ ਲਈ ਕਹਿੰਦੇ ਮੇਰੇ ਵੀਰੋ ਅਗਲੀਆਂ ਟੀਮਾਂ ਵੀ ਟਾਈਮ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ ਬਿਨਾਂ ਕਿਸੇ ਦੇਰੀ ਤੋਂ। ਔਰ ਜਿਹੜੇ ਬੁਲਾਰੇ ਨੇ ਅਗਲੇ ਸਾਡੇ ਬੇਅੰਤ ਬਘੇਲਾ ਤੇ ਗੋਪੀ ਵੀਰ, ਉਹ ਵੀ ਕਹਿੰਦੇ ਤਿਆਰੀ ਦੇ ਵਿੱਚ ਰਹਿਣਗੇ।
ਹੈਲੋ, ਮੇਰੀ ਬੇਨਤੀ ਆ, ਭਾਵੇਂ ਪਲੇਅਰਾਂ ਦੀਆਂ ਗੱਡੀਆਂ ਦੂਰ ਖੜੀਆਂ ਭਾਵੇਂ ਨੇੜੇ, ਪਰ ਲਾਈਵ ਵੀ ਚੱਲ ਰਿਹਾ। ਕਈ ਵੀਰ ਪਲੇਅਰ ਵੇਖਦੇ ਹੋਣਗੇ ਲਾਈਵ ਵੀ ਡੱਗੂ ਰਮਾਣੇ ਦੀ ਟੀਮ ਨੂੰ ਆਉਣਾ ਪੈਣਾ। ਡਗਰੂ ਵਾਲੇ ਦੇ ਟਰਾਲੀ ਕੋਲੇ ਬੈਠੇ ਪੱਕੇ, ਉਹਨਾਂ ਨੇ ਤਾਂ ਉੱਥੇ ਹੀ ਧਰਨਾ ਲਾਦਾ ਜੇ ਫੈਸਲਾ ਪ੍ਰਬੰਧਕ ਕਮੇਟੀ ਨੇ ਕੋਈ ਲੈ ਦੇਣਾ। ਜੇ ਨਾ ਡੱਗੂ ਰਮਾਣੇ ਦੀ ਟੀਮ ਆਈ, ਇੱਕ ਪਲੇਅਰ ਨੂੰ ਆਉਣਾ ਪੈਣਾ ਵੀਰ। ਸਤਨਾਮ ਜੀ ਨਹੀਂ ਕਰਦਾ ਕਹਿਣ ਨੂੰ, ਪਰ ਜਦੋਂ ਗਿਲੇ ਸ਼ਿਕਵੇ ਪਲੇਅਰਾਂ ਦੀ ਗੱਲ ਚੱਲ ਪੈਂਦੀ ਹੈ। ਬਹੁਤ ਧੰਨਵਾਦ ਵੀਰ ਆਏ ਤੁਸੀਂ, ਹੁਣ ਕੋਈ ਫੈਸਲਾ ਹੋਊ। ਆਓ ਵੀ ਕਮੇਟੀ ਵਾਲੇ ਵੀਰ ਇੱਧਰ ਵੀ ਚਲੇ ਜਾਣ, ਭਰਾ ਸਾਡੇ ਬੱਬੂ ਹੋਣੀ ਤੇ ਫੈਸਲਾ ਕੋਈ ਲੈਣ। ਬਹੁਤ ਧੰਨਵਾਦ ਵੀਰਾਂ ਦਾ, ਸਾਡੇ ਸਾਰੇ ਭਰਾ ਨੇ ਕਬੱਡੀ ਵਾਲੇ ਜਿਉਂਦੇ ਵਸਦੇ ਨੇ, ਚੜ੍ਹਦੀ ਕਲਾ 'ਚ ਰਹਿਣ। ਤਾਂ ਸਾਹਮਣੇ ਕਬੱਡੀ ਪਈ ਹੋਈ ਆ, ਰਹਿਣ ਸਲਾਮਤ ਸਦਾ ਜਰਾਨੇ, ਰਸਤੇ ਸਕੇ ਭਰਾਵਾਂ ਦੇ, ਰਾਜੇ ਖੇਲੇ ਮਾਣ ਕਰੀਦੇ ਨਾ ਸੱਜੀਆਂ ਖੱਬੀਆਂ ਬਾਹਾਂ ਤੇ। ਨੰਬਰ ਰੇਡਰ ਨੇ ਜੋੜ ਦਿੱਤਾ, ਜਿਹੜਾ ਤੁਹਾਡੇ ਪਿੰਡ ਦੇ ਮੁੰਡਿਆਂ ਨੇ ਪਿਆਰ ਦਾ ਜੋਤ ਹੋਣਾ ਨੇ। ਜੀਤਾ ਡਗਰੂ ਵਾਲਾ ਨਾਲ ਲਾਡੀ ਵੀ ਆਇਆ ਕੈਨੇਡਾ ਤੋਂ, ਰੈਂਪੀ ਹੋਣੀ ਬਾਈ ਹੋਣੀ, ਨਿੱਕੂ ਔਲਖ ਡਗਰੂ ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਆਨੰਦ ਮਾਰਦਾ। ਉਹਨਾਂ ਵੀਰਾਂ ਦਾ ਚਾਹ ਕੇ ਦੇਣ ਨਹੀਂ ਦੇ ਸਕਦੇ। ਇੰਦਰਜੀਤ ਰੂਮੀ ਹੋਣਾ ਦਾ, ਚਰਨਜੀਤ ਬਰਾੜ ਡਗਰੂ ਹੋਣਾ ਦਾ ਬਹੁਤ ਬਹੁਤ ਸਤਿਕਾਰ ਆ। ਚੱਲ ਵੀ ਚੋਬਰਾ ਪਾ ਜਵਾਨਾ ਕਬੱਡੀ।
ਲਓ ਅਗਲੀ ਕਬੱਡੀ ਇਸ ਵੇਲੇ ਸਾਫੂ ਵਾਲੀਆ ਕਹਿੰਦੇ ਫੋੜ ਮੇਰੇ ਵੀਰੋ, ਚਾਰ ਜਾਫੀ ਤਿਆਰ ਹੈ। ਮੁੰਡੇ ਪਵਨੇ ਵਰਗੇ, ਮੁੰਡੇ ਕਹਿੰਦੇ ਨਿੰਮੇ ਵਰਗੇ, ਉਹ ਕਹਿੰਦੇ ਬਾਦਲ ਵਰਗੇ, ਪੱਟਾਂ ਤੇ ਥਾਪੀਆਂ ਵੱਜ ਰਹੀਆਂ। ਹੁਣ ਵੇਖਦਾ ਵੀ ਸੇਖੇ ਵਾਲੇ ਕਿਹੋ ਜੀ ਗੱਲ ਕਰਦੇ ਐ, ਆ ਪਵਨ ਇਹ ਕਹਿੰਦੇ ਨਵੀਂ ਉਮਰ ਦਾ ਖਿਡਾਰੀ, ਕਹਿੰਦੇ ਮੇਰੇ ਵੀਰੋ ਪਹਿਲਾਂ ਬਜਨੀ ਦੇ ਵਿੱਚ ਵੀ ਸਿਰਾ ਲਾਇਆ ਹੈ ਤੇ ਅੱਜ ਕੱਲ ਕਹਿੰਦੇ ਓਪਨ ਦੇ ਵਿੱਚ ਪ੍ਰਦਰਸ਼ਨ ਕਰਦਾ ਹੈ, ਪਰ ਕਹਿੰਦੇ ਸਾਫੂ ਵਾਲੀਆ ਫੋੜ ਤਕੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਸੇਖੇ ਵਾਲੇ ਕਾਕੇ ਦੀ ਪੈਣ ਲੱਗੀ ਹੈ।
ਲਓ ਸੇਖੇ ਵਾਲਾ ਕਹਿੰਦੇ ਕਾਕਾ ਕਬੱਡੀ ਪਾ ਰਿਹਾ, ਸਾਫੂ ਦੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਇੱਕ ਕੰਨੀ ਲੱਖਾ ਲੱਗਾ ਹੋਇਆ, ਇੱਕ ਕੰਨੀ ਮੁੰਡਾ ਪਰਲੀ ਕੰਨੀ ਵਾਲਾ ਬੱਚੀ ਲੱਗਾ ਹੋਇਆ, ਚਾਰੇ ਜਾਫੀ ਤਿਆਰ ਨੇ। ਦੇਖ ਲਾਂਗੇ ਜਦੋਂ ਕਦੇ ਦਾ ਲੱਗਿਆ ਤੇ ਘੁੱਗਿਆਂ ਦੀ ਡਾਰ ਕਿਵੇਂ ਬਾਜ ਘੇਰਦੀ, ਜੰਗਲਾਂ ਦੇ ਪੈਂਦੇ ਨੇ ਸੂਲ ਸਿੱਕਣੇ, ਦੱਬੀ ਦੀ ਨੀ ਪੈੜ ਕਰੇ ਭੁੱਖੇ ਸ਼ੇਰ ਦੀ। ਜੰਗਲਾਂ ਦੇ ਪੈਂਦੇ ਨੇ ਸੂਲ ਸਿੱਕਣੇ, ਦੱਬੀ ਦੀ ਨੀ ਪੈੜ ਕਰੇ ਭੁੱਖੇ ਸ਼ੇਰ ਦੀ।
ਇਹ ਦੱਬੀ ਦੀ ਨਹੀਂ ਪੈੜ ਕਦੇ ਭੁੱਖੇ ਸ਼ੇਰ ਦੀ। ਇਸ ਲਈ ਕਹਿੰਦੇ ਖਾਨ ਕੋਸ਼ਿਸ਼ ਕਰ ਰਿਹਾ ਹੈ ਤੇ ਨੰਬਰ ਕਹਿੰਦੇ ਕਾਕਾ ਸੇਖੇ ਵਾਲਾ ਹੈ, ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਅਗਲੀ ਕਬੱਡੀ ਕਿਹੜੇ ਗੱਭਰੂ ਨੇ ਪਾਉਣੀ ਹੈ, ਗੱਲ ਸਮੇਂ ਦੀ ਹੈ ਮੇਰੇ ਵੀਰੋ, ਸ਼ਾਮਾਂ ਢਲ ਚੱਲੀਆਂ ਨੇ। ਔਰ ਜੀ
ਹੈਲੋ ਗੱਗੂ ਵੀਰੇ, ਸਟੇ ਪੱਤੀ ਵਾਲਾ ਇੱਥੇ ਆਵੇ, ਐਂਟਰੀ ਮੋੜਨੀ ਐਂਟਰੀ ਟੀਮਾਂ ਦੀ।
ਹਾਂ, ਜਿਹੜਾ ਜਿਹੜਾ ਹੋਲਡ ਪੁਆਇੰਟ ਆ ਉਹ ਰੇਡਰ ਨੂੰ ਦਿੱਤਾ ਗਿਆ, ਉਹ ਸੇਖੇ ਕਲਾਂ ਦੀ ਟੀਮ ਨੂੰ ਦੇਤਾ ਪੁਆਇੰਟ।
ਗੱਗੂ।
ਰੈਫਰੀ ਸਾਹਿਬਾਨਾਂ ਨੇ ਪੁਆਇੰਟ ਦੇ ਪੁਆਇੰਟ ਵਾਲੇ ਵੀਰ ਨੇ ਜਾਣਕਾਰੀ ਦਿੱਤੀ ਆ। ਵਾੜਾ ਚੈਨ ਸਿੰਘ ਵਾਲਾ ਤੇ ਜੋਗੇ ਵਾਲਾ ਆਖਰੀ ਮੈਚ ਖੇਡਿਆ ਜਾਣਾ।
ਵਾੜਾ ਚੈਨ ਸਿੰਘ ਵਾਲਾ ਤੇ ਜੋਗੇ ਵਾਲੇ ਦਾ ਜਿਹੜਾ ਲਾਸਟ ਮੁਕਾਬਲਾ ਹੈ, ਇਹ ਟੀਮਾਂ ਵੀ ਅਗਲੇ ਮੈਚਾਂ ਦੇ ਲਈ ਖੇਡ ਮੈਦਾਨ ਦੇ ਬਿਲਕੁਲ ਲਾਗੇ ਰਹਿਣਗੀਆਂ। ਲਓ ਸਾਫੂ ਵਾਲੀਆ ਫੋੜ ਫੋੜ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਵੀਰੋ ਕਾਕੇ ਦਾ ਵੀਰ ਕਹਿੰਦੇ ਬਾਦਲ ਕੋਸ਼ਿਸ਼ ਕਰ ਰਿਹਾ ਹੈ ਤੇ ਨੰਬਰ ਵੇਖਦਾ ਵੀ ਇਸ ਲਈ ਸਾਫੂ ਵਾਲੀਆ ਫੋੜ ਆਪਣੀ ਟੀਮ ਦੇ ਲਈ ਜੋਰ ਦੇ ਵਿੱਚ ਕਾਮਯਾਬ ਹੋ ਗਿਆ। ਧਨਵੰਤ ਹੋਣਾ ਨੇ ਕਹਿੰਦੇ ਕਬੱਡੀ ਦੀ ਦੁਨੀਆ ਦੇ ਵਿੱਚ ਨਾਮ ਮੇਰੇ ਵੀਰੋ ਰੋਸ਼ਨ ਕੀਤਾ। ਸਾਫੂ ਵਾਲੇ ਦਾ ਧਨਵੰਤ ਕਹਿੰਦੇ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਹੈ। ਲਓ ਇਸ ਵੇਲੇ ਸੇਖੇ ਵਾਲਾ ਕਾਕਾ ਕਬੱਡੀ ਪਾਉਣ ਦੇ ਲਈ
ਲਓ ਸੇਖੇ ਵਾਲਾ ਕਾਕਾ ਕਬੱਡੀ ਪਾ ਰਿਹਾ। ਚੜ ਚੜ ਆਏ ਬੜੇ ਚੰਗੇ ਮਾੜੇ ਦਿਨ, ਪਰ ਬੇਬੇ ਤੇਰਾ ਪੁੱਤ ਕਦੇ ਡੋਲਿਆ ਨਹੀਂ। ਕਾਕਾ ਭਾ ਜਮਾਨਾ ਕਬੱਡੀ ਪੂਰੇ ਥਰਮੇ ਨਾਲ, ਪੂਰੀ ਜੀਦਾਰੀ ਨਾਲ, ਪੂਰੇ ਆਤਮ ਵਿਸ਼ਵਾਸ ਦੇ ਨਾਲ। ਚਾਰ ਖਿਡਾਰੀ ਤਿਆਰ ਨੇ, ਪੰਜਾਬ ਪੁਲਿਸ ਵਾਲੇ ਵੀਰ ਵੀ ਵੇਖਦੇ ਗੱਭਰੂ ਦੀ ਪਈ ਹੋਈ ਕਬੱਡੀ। ਹੁਣ ਜ਼ੋਰ ਲੱਗਣਾ ਮੁੰਡਿਆਂ ਦਾ, ਬੱਲੇ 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 ਬੱਲੇ, ਕਬੱਡੀ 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 ਕਬੱਡੀ। ਮੇਲਾ ਟਰੋਲੀ ਭਾਈ ਦਾ।
ਮੇਲਾ ਮੇਲਾ ਟਰੋਲੀ ਭਾਈ ਦਾ। ਭਾਈ ਦੀਪ ਦਾ ਜੱਫਾ ਕਿਵੇਂ ਲੱਗਿਆ ਫਿਰ?
ਆ ਤਾਂ ਉਹ ਗੱਲ ਬਣ ਗਈ ਦੀਪ ਸਿਆ, ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਇੱਕੇ ਦੇ ਇਕੱਤੀ ਮੋੜ ਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਤੇ ਬਾਈ ਦਾ ਫਰਾਟਾ ਜਿਵੇਂ ਨੀਲੇ ਫੋੜ ਦਾ।
ਕਿ ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ। ਮੇਰੇ ਵੀਰੋ ਐਨ ਸਿਰਾ ਲੱਗਿਆ ਪਿਆ ਹੈ। ਅੱਜ ਕਹਿੰਦੇ ਡਰੋਲੀ ਭਾਈ ਦਾ ਕਬੱਡੀ ਕੱਪ ਹੈ ਔਰ ਕੱਲ ਨੂੰ ਦੁਨੀਆ ਦੇ ਟੌਪਰ ਪੁੱਜ ਰਹੇ ਹੈ। ਆਹ ਕਬੱਡੀ ਪਾਉਣ ਦੇ ਲਈ ਫੋੜ ਤਿਆਰ ਬਰ ਤਿਆਰ ਹੈ। ਚਾਰ ਜਾਫੀ ਨੇ ਕਿ ਤੁੱਕਿਆਂ ਦੇ ਨਾਲ ਕਦੇ ਜ਼ਿੰਦਗੀ ਨਹੀਂ ਚੱਲਦੀ, ਯਾਰਾਂ ਨਾਲ ਗੱਲ ਬਣੇ ਮਸਲੇ ਦੇ ਹੱਲ ਦੀ। ਹਰ ਵੇਲੇ ਰਹੇ ਜਿਹਦਾ ਉੱਕਦਾ ਨਿਸ਼ਾਨਾ, ਸੱਟ ਦੇਣੀ ਉਸ ਨੂੰ ਕਮਾਨ ਚਾਹੀਦੀ ਤੇ ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ।
ਤੇ ਆਪਣੇ ਵੀ ਡੋਲੇ ਜਾਣ ਚਾਹੀਦੀ। ਤੇਰਾ ਕਲੀ ਵਾਲਾ ਹੀਰਾ, ਤੈਨੂੰ ਕੀ ਆਖਿਆ ਹੀਰਾ ਵੇ, ਉਹ ਜਿੰਦ ਸੋਚਾਂ ਵਿੱਚ ਵੜ ਗਿਆ ਵੇ। ਮੈਂ ਖੜੀ ਸਟੇਸ਼ਨ ਤੇ ਰਹਿ ਗਈ, ਆਪ ਤੂੰ ਗੱਡੀ ਚੜ ਗਿਆ ਵੇ। ਮੈਂ ਖੜੀ ਸਟੇਸ਼ਨ ਤੇ ਰਹਿ ਗਈ, ਆਪ ਤੂੰ ਗੱਡੀ ਚੜ ਗਿਆ ਵੇ। ਲਓ ਕਬੱਡੀ ਪਈ ਸੈਦੋ ਕਰਾ ਆ ਉੱਤੇ ਫੇਰ।
ਲਓ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਕਹਿੰਦੇ ਖੇਡ ਮੈਦਾਨ ਅੰਦਰ ਇਸ ਵੇਲੇ ਮੇਰੇ ਵੀਰੋ, ਆਓ ਕਹਿੰਦੇ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਸੇਖੇ ਵਾਲਾ, ਆਓ ਕਹਿੰਦੇ ਤਕੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ, ਆਪਣੀ ਟੀਮ ਦੇ ਲਈ ਲੱਖਾਂ ਦੇ ਅੰਕ ਦਾ ਵਾਧਾ ਕਰ ਗਿਆ। ਮੇਲਾ ਡਰੋਲੀ ਭਾਈ ਦਾ ਚੱਲਦਾ, ਦੁਨੀਆ ਕਹਿੰਦੇ ਦੂਰ ਦਰਾਡੇ ਤੋਂ ਪੁੱਜੀ ਹੋਈ ਹੈ।
ਉਹ ਦਰਸ਼ਕ ਵੀਰੋ, ਜੇ ਸਵਾਦ ਆਉਂਦਾ ਇੱਕ ਵਾਰੀ ਤਾੜੀ ਮਾਰੋ ਮੁੰਡੇ ਦੇ ਨਾਂ ਦੇ ਖੁੱਲ ਕੇ। ਆਓ ਮੇਰੇ ਮਿੱਤਰੋ, ਮੈਦਾਨ ਗੂੰਜ ਉੱਠਦਾ ਜਦੋਂ ਤਾੜੀ ਵੱਜਦੀ ਆ। ਟੱਕਰ ਸਿਰੇ ਦੀ ਚੱਲ ਰਹੀ ਆ, ਮੁਕਾਬਲਾ ਦੋਵਾਂ ਟੀਮਾਂ ਦਰਮਿਆਨ ਆ। ਜਿੱਤਣਾ ਕਿਹਨੇ ਆ, ਸੇਖੇ ਕਲਾਂ ਵਾਲਾ ਬਾਦਲ
ਮਾਸਟਰ ਰਾਜਵਿੰਦਰ ਸਿੰਘ ਕੋਰੇਵਾਲਾ ਫੂਡ ਵਾਲੇ, ਉਹਨਾਂ ਨੂੰ ਰਾਮ ਰਤਨ ਭਾਈ ਪੱਤੀ ਵਾਲਾ ਇੱਥੇ ਸਟੇਜ ਦੇ ਪਿਛਲੇ ਪਾਸੇ ਮਿਲਣਾ ਚਾਹੁੰਦਾ, ਕਿਰਪਾ ਕਰਕੇ ਮਿਲ ਲੈਣ।
ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ। ਲਓ ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਫੇਰ ਸਾਫੂ ਵਾਲਿਆ ਫੋੜ, ਮੁੰਡੇ ਨਿੰਮੇ ਵਰਗੇ, ਮੁੰਡੇ ਕਹਿੰਦੇ ਭਵਨੇ ਵਰਗੇ, ਮੁੰਡੇ ਕਹਿੰਦੇ ਬਾਦਲ ਵਰਗੇ ਅੱਜ ਸਿਰੇ ਦਾ ਪ੍ਰਦਰਸ਼ਨ ਕਰ ਰਹੇ ਆ।
ਤੇ ਮੁੰਡੇ ਕਹਿੰਦੇ ਰਾਜੇ ਵਰਗੇ, ਰਾਜੇ ਬਾਦਲ ਵਰਗੇ ਖਿਡਾਰੀ ਮੇਰੇ ਮਿੱਤਰੋ। ਕਿ ਪੁੱਤ ਬਰਾੜਾ ਵਾ ਜਿਹਦਾ ਪੰਛੀ ਬਾਜਾ ਖਾਨਾ, ਗਾਗੋ ਕਹਿ ਗਿਆ ਕਾਲੇ ਨੂੰ ਅੱਜ ਨਹੀਂ ਛੱਡਣਾ ਕੋਈ ਜਵਾਨਾ। ਪਿੰਡ ਬਾਘਾ ਮਲਕਿਆਂ ਦਾ ਜੱਫੇ ਲਾਉਂਦਾ ਕਰਨੀ ਖਾ ਕੇ, ਅੱਜ ਸਿੰਘ ਫਸਣੇ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ।
ਕਿ ਮਿੱਤਰਾ ਬਹਿ ਜਾ ਗੋਡੀ ਲਾ ਕੇ, ਆਹ ਸਾਫੂ ਵਾਲੀ ਦੇ ਭੰਗੜੇ ਕਿਵੇਂ ਲੱਗਦੇ ਆ ਫਿਰ।
ਉਹ ਬਾਈ, ਉਹ ਬਾਈ ਸਾਫੂ ਦਾ ਕਿੰਨੇ ਕੁ ਆਇਆ, ਤਾੜੀ ਜੀ ਮਾਰ ਕੇ ਇੱਕ ਵਾਰੀ।
ਫੋੜ ਫੋੜ ਸਾਫੂ ਵਾਲੀ ਹੈ, ਤਕੜਾ ਨੰਬਰ ਜੋੜ ਗਿਆ। ਕਾਕੇ ਦੀ ਕਬੱਡੀ ਪੈਂਦੀ ਹੈ, ਚਾਰ ਜਾਫੀ ਲੱਖੇ ਵਰਗੇ, ਉਹ ਕਹਿੰਦੇ ਦੀਪ ਵਰਗੇ, ਖਾਨ ਵਰਗੇ, ਪੱਟਾਂ ਤੇ ਥਾਪੀਆਂ ਵੱਜ ਰਹੀਆਂ। ਲੱਖੇ ਨੇ ਵੀ ਕਹਿੰਦੇ ਗੁੱਟ ਤੋਂ ਫੜ ਫੜ ਵੱਡੇ ਵੱਡੇ ਧਾਵੀ ਠੱਲੇ ਆ ਇਹਨਾਂ ਖੇਡ ਮੈਦਾਨਾਂ ਦੇ ਵਿੱਚ, ਪਰ ਸਾਹਮਣੇ ਡਬਲ ਟੱਚ ਦਾ ਇਸ਼ਾਰਾ ਹੈ ਤੇ ਨੰਬਰ ਕਹਿੰਦੇ ਸੇਖੇ ਵਾਲੇ ਕਾਕੇ ਨੂੰ ਦਿੱਤਾ ਗਿਆ। ਨੰਬਰ ਕਹਿੰਦੇ ਧਾਵੀ ਦੇ ਲਈ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਕਿਹੜਾ ਖਿਡਾਰੀ ਆਵੇਗਾ? ਲਵੀ ਮਨਦੀਪ ਅਗਲੀਆਂ ਟੀਮਾਂ ਜਰਾ ਦੱਸ ਦਈਏ।
ਹਾਂ, ਮੇਰੀ ਬੇਨਤੀ ਮੂੰਹ ਸਪਰੇ ਸਾਫੂਲ ਦੀ ਸਾਈਡ ਜਿਹੜੀ ਪੁੱਜਦੀ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਆ। ਸਿਰੇ ਦਾ ਮੁਕਾਬਲਾ ਪੀਏ ਜਵਾਨਾ ਪਾਣੀ ਘੁੱਟ ਕਿ ਪਾਣੀ ਤੂੰ ਪਿਲਾ ਦੇ ਮਿੱਤਰਾ, ਬੁੱਲ ਸੁੱਕ ਕੇ ਦਲਾਸਿਆਂ ਵਾਲੇ। ਪਾਣੀ ਤੂੰ ਪਿਲਾ ਦੇ ਮਿੱਤਰਾ ਠੰਡੇ ਠਾਰ, ਪਾਣੀ ਦੀ ਘੁੱਟ ਭਰੀ ਫੁਕਾਰਾ ਜਿਹਾ ਮਾਰਿਆ, ਗੱਭਰੂ ਕਹਿੰਦੇ ਗਰਮ ਹੋ ਗਿਆ। ਹੁਣ ਰੇਡੀਏਟਰ ਜੋ ਕਹਿੰਦੇ ਧੂਏ ਨਿਕਲਦੇ ਆ। ਲਓ ਸਾਹਮਣੇ ਕਬੱਡੀ ਪਈ ਹੋਈ ਆ।
ਲਓ ਸਾਹਮਣੇ ਕਬੱਡੀ ਕਹਿੰਦੇ ਫੋੜ ਦੀ ਪੈਂਦੀ ਹੈ ਚਾਰਾਂ ਦੇ ਵਿੱਚੋਂ ਕਿਹੜਾ ਗੱਭਰੂ ਕੋਸ਼ਿਸ਼ ਕਰਦਾ ਹੈ। ਗੱਲ ਸਮੇਂ ਦੀ ਹੈ, ਬਾਦਲ ਸੇਖੇ ਦੀ ਧਰਤੀ ਮੇਰੇ ਮਿੱਤਰੋ, ਗੱਲ ਰਾਜੇ ਹੁਣਾਂ ਦੀ, ਗੱਲ ਕਹਿੰਦੇ ਮੇਰੇ ਵੀਰੋ ਆਹ ਚੱਲਦੀ ਹੈ ਦਰਸ਼ਨ ਹੁਣਾਂ ਦੀ ਤੇ ਨੰਬਰ ਹੋਰ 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 ਸਾਫੂ ਵਾਲੀਆ,
ਉਹ ਸਾਰਾ ਉਹ ਸਾਰਾ ਉਹ ਸਾਰਾ ਸੈਤੋ ਕਹਿੰਦਾ ਸਾਰਾ ਸਾਫੂ ਨਾਲ ਨੱਚਦਾ ਆ, ਤਾੜੀਆਂ ਵੱਜਦੀਆਂ। ਪਰ ਉਧਰ ਮੁੰਡੇ ਸੇਖੇ ਵਾਲੇ ਕੀ ਕਹਿ ਗਏ ਆ, ਜੇ ਸਾਡੀ ਨਹੀਂ ਹੋਣਾ ਤੇ ਬਿੱਲੋ ਕੋਈ ਗੱਲ ਨਹੀਂ, ਕਿਸੇ ਹੋਰ ਦੀ ਹੋਈ ਸਾਨੂੰ ਗੱਲ ਰੜਕੂ ਤੇ ਕਬਜ਼ੇ ਦੀ ਪੈਲੀ ਵਾਂਗੂ ਡਾਂਗ
ਆਹੋ ਹੰਬ ਗਿਆ ਜਮਾ ਰੇਡਰ, ਇੱਕ ਤਾਂ ਲਾਉਣ ਹੋਰ।
ਇਹ ਕਬਜ਼ੇ ਦੀ ਪੈਲੀ ਵਾਂਗੂ ਡਾਂਗ ਖੜਕੂ।
ਖੜਕੂ।
ਅੱਜ ਕਹਿੰਦੇ ਗੁਆਂਢੀ ਪਿੰਡ ਹੈ ਉਹ ਸਾਫੂ ਵਾਲਾ ਕਮਲ ਹੁਣਾਂ ਦਾ ਪਿੰਡ, ਗੋਰੇ ਚੀਮੇ ਹੁਣਾਂ ਦੀ ਗੱਲ ਚੱਲਦੀ ਹੈ। ਸਾਹਮਣੇ ਕਹਿੰਦੇ ਸੇਖੇ ਵਾਲਾ ਕਾਕਾ ਕਬੱਡੀਆਂ ਸਿਰੇ ਦੀਆਂ ਪਾ ਰਿਹਾ, ਇਹਨੂੰ ਵੀ ਛੋਟਾ ਸਾਜੀ ਕਹਿੰਦੇ ਆ। ਇਹ ਵੀ ਮੁੰਡਾ ਕਹਿੰਦੇ ਟੌਪ ਦਾ ਪ੍ਰਦਰਸ਼ਨ ਕਰਦਾ ਹੈ, ਬਜਰੀ ਦੇ ਵਿੱਚ ਸਿੱਕਾ ਚੱਲਦਾ ਹੈ। ਉਹ ਦੀਪ
ਲਓ ਸਾਹਮਣੇ ਨੰਬਰ ਕਹਿੰਦੇ ਧਾਵੀ ਦਾ ਮੇਰੇ ਮਿੱਤਰੋ, ਕਿ ਅਣਖੀ ਨਾ ਸੂਰਮੇ ਮੈਦਾਨ ਛੱਡ ਦੇ ਤੇ ਕਰਕੇ ਜਵਾਨ ਜੱਟ ਕਦੇ ਨਹੀਂ ਭੱਜਦੇ, ਪੈਰੀ ਟਿੱਕੇ ਵੈਰੀ ਤੇ ਨਾ ਵਾਰ ਕਰਗੇ ਉਹ ਜਿੰਦ ਵਾਰ ਲਈਏ ਸੰਗਿਆ।
ਕਹਿੰਦੇ ਡਗਰੂ ਵਾਲਾ ਵੀ ਮੁੰਡਾ ਆਇਆ ਹੋਇਆ।
ਲਓ ਸਾਹਮਣੇ ਕਹਿੰਦੇ ਫੋੜ ਕਬੱਡੀ ਪਾ ਰਿਹਾ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਤੇ ਪੱਚੀ ਤੱਕ ਅੱਜ ਬੋਲ ਬੋਲ ਰਹੇ ਇਹਨਾਂ ਮੈਦਾਨਾਂ ਵਿੱਚ। ਸਾਰੀ ਡਰੋਲੀ ਭਾਈ ਦੀ ਪ੍ਰਬੰਧਕ ਕਮੇਟੀ ਦਾ, ਸਾਰੇ ਨਗਰ ਦਾ, ਇਹਨਾਂ ਦੇ ਵੀਰਾਂ ਦਾ ਗਹਿ ਕੱਟ ਮਾਤਰ ਫੋੜ।
ਕਹਿ ਗੱਡਮਾ ਧੰਨਵਾਦ ਫੋਰ ਤੇ ਪਵਨਾ, ਫੋਰ ਤੇ ਪਵਨਾ। ਆ ਫੋਰ ਦੀ ਖੇਡ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ ਬਾਈ ਤਾੜੀ
ਉਧਰ ਉਧਰ ਕਾਲੇ ਸਾਪੂਰਗੇ ਵੱਲੋਂ ਬੋਰਡ ਦੇ ਲਈ ਵੱਡੇ ਮਾਣ ਪਿਆਰ।
ਵੱਡੇ ਮਾਰ ਪਿਆਰ ਦਿੱਤੇ ਜਾ ਰਹੇ ਆ।
ਉਧਰ ਵੱਡਾ ਵੀਰ ਆ ਕੇਵਲ ਸੰਘਾ ਸਰਪੰਚ ਸਾਹਿਬ ਡਰੋਲੀ ਭਾਈ ਵਾਲੇ, ਬਹੁਤ ਵੱਡੇ ਪਿਆਰ ਕਾਲੀਆਂ ਦੇ ਮਨਦੀਪ ਲਈ ਪੁੱਜਦੇ ਕਰਦੇ ਆ। ਬਹੁਤ ਬਹੁਤ ਧੰਨਵਾਦ। ਜਗਰਾਜ ਬਰਾੜ ਉਹਨਾਂ ਮਾਝੇ ਉਹਨਾਂ ਨੇ ਵੱਡੇ ਸਤਿਕਾਰ ਦਿੱਤੇ, ਕਰਮਲ ਸਿੱਧੂ ਲੰਦੇਗੇ ਵਾਲੇ ਨੇ ਤੇ ਜੋਰਾ ਬਰਾੜ ਨੱਥੂਰੀਆ ਕਲਗਰੀ ਤੋਂ ਭਰਾ ਆ ਗੁਰਸੇਵਕ ਗੁੱਲੇ ਉਹਨਾਂ ਦੀ ਗੱਲ ਚੱਲਦੀ ਆ। ਟੈਂਪਲ ਸਪੋਰਟਸ ਕਬੱਡੀ ਕਲੱਬ ਦੀਆਂ ਗੱਲਾਂ ਨੇ, ਸੀਜ਼ਨ ਫੇਰ ਸ਼ੁਰੂ ਹੋ ਜਾਣਾ ਦੋ ਹਜ਼ਾਰ ਪੱਚੀ ਦਾ ਤੇ ਫੇਰ ਕੈਨੇਡਾ ਦੇ ਮੈਦਾਨਾਂ ਵਿੱਚ ਬੋਲ ਬੋਲਾਂਗੇ। ਬਾਬਾ ਸੁੱਖ ਰੱਖੇ। ਆ ਪਾਣੀ ਪਿਓ ਮੁੰਡੇ ਨੂੰ ਆ ਵੀ ਫੋੜ।
ਤਾੜੀ ਪਿਆ ਦੇ ਮੁੰਡੇ ਨੂੰ, ਮੁੰਡਾ ਕਹਿੰਦੇ ਕੱਲਾ ਹੀ ਕਬੱਡੀਆਂ ਪਾ ਰਿਹਾ ਹੈ ਔਰ ਕਹਿੰਦੇ ਅੱਜ ਪ੍ਰਦਰਸ਼ਨ ਵੀ ਸਿਰੇ ਦਾ ਕਰ ਰਿਹਾ ਹੈ। ਮੇਲਾ ਕਹਿੰਦੇ ਡਰੋਲੀ ਭਾਈ ਦਾ ਖੇਡਿਆ ਜਾ ਰਿਹਾ ਹੈ, ਦੁਨੀਆ ਦੂਰ ਦਰਾਡੇ ਤੋਂ ਪੁੱਜੀ ਹੋਈ ਹੈ, ਬੜੀ ਦੇਰ ਤੋਂ ਇੰਤਜ਼ਾਰ ਸੀਗਾ ਮੇਰੇ ਵੀਰੋ। ਸ਼ਹੀਦਾਂ ਦੀ ਧਰਤੀ ਹੈ ਔਰ ਕਹਿੰਦੇ ਮਾਲਵੇ ਦਾ ਪ੍ਰਸਿੱਧ ਨਗਰ ਹੈ ਮੇਰੇ ਵੀਰੋ। ਗੁਰੂਆਂ ਪੀਰਾਂ ਰਿਸ਼ੀਆਂ ਮੁਨੀਆਂ ਮਹਾਂਪੁਰਸ਼ਾਂ ਸੂਰਬੀਰ ਯੋਧਿਆਂ ਦੀ ਧਰਤੀ, ਪੰਜਾਬ ਦੀ ਧਰਤੀ।
ਉਧਰ
ਲਓ ਮਨਦੀਪ ਜੀ ਕਰ ਦਿਓ ਸਿਰਤ।
ਲਓ ਪੰਜਾਬ ਲਾਈਵ ਵਨ ਡਾਟ ਵਾਲੇ ਸੰਘਿਆਂ ਦੀ ਵੈਬਸਾਈਟ ਲੱਗੀ ਮੇਰੇ ਵੀਰੋ, ਕੈਮਰੇ ਫੋਕਸ ਨੇ ਸਾਡਾ ਬਲਜਿੰਦਰ ਵੀਰ ਪੂਰੀ ਦੁਨੀਆ ਨੂੰ ਦਿਖਾ ਰਿਹਾ। ਇੱਧਰ ਕੈਮਰੇ ਕੈਮਰੇ ਫੋਕਸ ਕੀਤੇ ਰਾਜੂ ਬਾਈ ਨੇ, ਉਧਰ ਗਗਨ ਬਾਈ ਹੋਣੀ ਆ, ਇਧਰਲੇ ਪਾਸੇ ਪਈ ਹੋਈ ਆ। ਬੱਲੇ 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 ਬੱਲੇ,
ਲਓ ਸਾਲਾਂ ਵੱਜਦੀਆਂ ਭੰਗੜੇ ਪੈਂਦੇ ਆ, ਆਹ ਸਾਲਾਂ ਵੱਜਦੀਆਂ ਭੰਗੜੇ ਪੈਂਦੇ ਆ, ਲੋਈਆਂ ਘੁੱਟ ਗਈਆਂ।
ਹਜੇ ਨਹੀਂ, ਹਜੇ ਮੈਚ ਮੁੱਕਿਆ ਨਹੀਂ, ਜਿਵੇਂ ਮੂਸੇ ਵਾਲਾ ਕਹਿੰਦਾ ਹਜੇ ਮੁੱਕਿਆ ਨਹੀਂ।
ਮਨਦੀਪ, ਅਗਲੀਆਂ ਟੀਮਾਂ ਨੂੰ ਸੱਦ ਬਈ।
ਅਗਲਾ ਮੈਚ ਵਾੜਾ ਚੈਨ ਸਿੰਘ ਦਾ ਜੋਗੇ ਵਾਲਾ।
ਵਾੜਾ ਚੈਨ ਸਿੰਘ ਵਾਲਾ ਤੇ ਜੋਗੇ ਵਾਲੇ ਦੇ ਖਿਡਾਰੀ ਆ ਗਏ ਜੀ, ਜੋਗੇ ਵਾਲਾ ਔਰ ਵਾੜਾ ਚੈਨ ਸਿੰਘ ਵਾਲੇ ਦੀ ਟੀਮ ਆ ਗਈ ਹੈ ਬਾਈ। ਬਹੁਤ ਬਹੁਤ ਧੰਨਵਾਦ ਹੈ, ਦੋਨੇ ਟੀਮਾਂ ਪੁੱਜ ਚੁੱਕੀਆਂ। ਲਓ ਕਾਕੇ ਦੀ ਕਬੱਡੀ ਪੈਂਦੀ ਹੈ, ਸੇਖੇ ਵਾਲਾ ਮੁੰਡੇ ਦੀਪ ਵਰਗੇ, ਖਾਨ ਵਰਗੇ, ਪੈਂਦੀਆਂ ਪੱਟਾਂ ਦੇ ਥਾਪੀਆਂ। ਦੀਪ ਦੀਪ ਸਾਫੂ ਵਾਲੀਆ, ਸਿਰਾ ਲਾ ਗਿਆ ਉਹ ਮੁੰਡਾ, ਕਹਿੰਦੇ ਸਿਰਾ ਲਾ ਗਿਆ। ਮੈਚ ਦੀ ਜਿਹੜੀ ਸਮਾਪਤੀ ਹੈ, ਅਗਲੀਆਂ ਟੀਮਾਂ ਖੇਡ ਮੈਦਾਨ ਦੇ ਲਾਗੇ ਹੁਣ ਜਲਦੀ ਦੇ ਨਾਲ।
ਵਾੜਾ ਵਾੜਾ ਚੈਨ
ਇਹ ਮਨਦੀਪ ਸਿੰਘ, ਇੱਕ ਮੈਚ ਰਹਿ ਗਿਆ ਕਿ ਦੋ?
ਇੱਕ ਹੀ ਰਹਿ ਗਿਆ ਜੀ।
ਤੇ ਉਹ ਕਟਾਈਆਂ ਕੱਢ ਦੋ।